ਸਾਡੇ ਇਸ ਯੂਟਿਊਬ ਚੈਨਲ ਤੇ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ, ਘੰਟੀ ਦੇ ਬਟਨ ਨੂੰ ਦਬਾ ਲਓ ਤਾਂ ਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਜੇ ਕਿਸੇ ਵੀਰ ਨੇ ਖੇਤੀਬਾੜੀ ਦੇ ਸੰਦ ਜਿਵੇਂ ਟਰੈਕਟਰ, ਟਰਾਲੀ, ਕੋਠੀ, ਕਾਰ, ਜ਼ਮੀਨ, ਪਲਾਂਟ ਜਾਂ ਪਸ਼ੂ ਵੇਚਣ ਲਈ ਐਡ ਕਰਾਉਣੀ ਹੋਵੇ, 5 ਤੋਂ 7 ਫੋਟੋਆਂ ਜਾਂ 1 ਮਿੰਟ ਦੀ ਵੀਡੀਓ ਬਣਾ ਕੇ ਸਾਡੇ WhatsApp number 9878303754 'ਤੇ ਸਾਰੀ ਜਾਣਕਾਰੀ ਸਮੇਤ ਭੇਜ ਦਿਓ। ਅਸੀਂ ਇਹ ਤੁਹਾਡੀ ਐਡ ਆਪਣੇ ਚੈਨਲ 'ਤੇ ਮੁਫਤ ਵਿੱਚ ਲਗਾ ਦੇਵਾਂਗੇ। ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। HMT 5911 tractor ਵਿਕਾਊ ਹੈ ਜੀ, ਮਾਡਲ 2005, ਔਨਲਾਈਨ ਟਰੈਕਟਰ ਦੀ ਕਾਪੀ ਹੈ ਜੀ, ਕੰਪਨੀ ਦਾ original power steering, Punjab number, BKT company ਦੇ ਟਾਇਰ 80 ਪੈਸੇ ਨੇ। Rate 4,30,000, area Kotkapura, phone number 95018 70137। ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਇਹ ਟਰੈਕਟਰ ਲੈ ਸਕਦੇ ਹੋ। ਹਾਂਜੀ, ਚੱਲਦੀ ਵੀਡੀਓ ਵਿੱਚ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਹਾਂਜੀ, ਅੱਗੇ ਦਸ਼ਮੇਸ਼ 9000 Combine ਵਿਕਾਊ ਆ, ਮਾਡਲ 2009, ਰੇਟ 7,80,000, ਫੋਨ ਨੰਬਰ 97818 30941। ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਇਹ Combine ਖਰੀਦ ਸਕਦੇ ਹੋ। ਹਾਂਜੀ, ਅੱਗੇ Tralli ਵਿਕਾਊ ਆ, 11 ਬਾਏ 6.5, 10 ਇੰਚੀ ਚੈਨਲ, 4 ਇੰਚੀ ਹਿੱਸਾ, 8 ਨਟ ਦੀਆਂ ਹੱਬਾਂ, ਵਿਚਲਾ ਹਿੱਸਾ 4 ਇੰਚੀ, ਇੱਕ ਪਲੇਟ ਦਾ ਫਰਸ਼ 5 mm, 3 ਫੁੱਟ ਬੈੱਡ ਸਮੇਤ ਜਾਲੀ ਦਿੱਤਾ ਜਾਵੇਗਾ। Rate 1,72,000, area Dharampura, phone number 94650 13629। ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਇਹ Tralli ਲੈ ਸਕਦੇ ਹੋ। ਹਾਂਜੀ, ਨਵੀਂ ਵੀਡੀਓ ਲੈ ਕੇ ਅਸੀਂ ਫੇਰ ਆਵਾਂਗੇ। ਧੰਨਵਾਦ।